ਹੈਲੋ ਬੱਚਿਓ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਕਰਾਂਗੇ ਅਖਾਣ। ਆਪਾਂ ਅਖਾਣ ਬਾਰੇ ਕਰ ਰਹੇ ਹਾਂ। ਅਖਾਣ ਕੀ ਹੁੰਦੇ ਨੇ? ਅਖਾਣ ਕਿਸੇ ਕਵੀ ਜਾਂ ਲੇਖਕ ਦੀ ਰਚਨਾ ਨਹੀਂ ਹੁੰਦੇ। ਇਹ ਜਿਹੜੇ ਅਖਾਣ ਹੁੰਦੇ ਹਨ, ਇਹ ਲੋਕ ਗੀਤਾਂ ਵਾਂਗ ਲੋਕਾਂ ਦੇ ਮੂੰਹਾਂ ਵਿੱਚੋਂ ਆਪ ਮੁਹਾਰੇ ਨਿਕਲੇ ਹੋਏ ਸ਼ਬਦ ਹੁੰਦੇ ਹਨ। ਉਹਨਾਂ ਸ਼ਬਦਾਂ ਦਾ ਸਮੂਹ ਨੇ ਜਿਨ੍ਹਾਂ ਦਾ ਜੀਵਨ ਵਿੱਚ ਕੋਈ ਤੱਥ, ਤਜਰਬਾ ਜਾਂ ਸਾਰ ਪ੍ਰਗਟਾਇਆ ਹੁੰਦਾ ਹੈ। ਇਹ ਮਨੁੱਖੀ ਤਜਰਬਿਆਂ ਦਾ ਨਿਚੋੜ ਹੁੰਦੇ ਹਨ। ਤੇ ਬੇਟਾ, ਆਪਾਂ ਅੱਜ ਹੁਣ ਇਸ ਬਾਰੇ ਕੁਝ ਉਹ ਅਖਾਣ ਬਾਰੇ ਕਰਾਂਗੇ, ਜਿਹੜੇ ਮੈਂ ਤੁਹਾਨੂੰ ਉਦਾਹਰਨ ਵਜੋਂ ਹੈ। ਨੰਬਰ 1, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਇਸ ਦਾ ਮਤਲਬ ਹੈ ਵੀ ਜਦੋਂ ਕਿਸੇ ਨਿਕੰਮੇ, ਅਯੋਗ ਜਾਂ ਨਕਾਰੇ ਆਦਮੀ ਤੋਂ ਵੱਡੇ ਕੰਮ ਦੀ ਉਮੀਦ ਰੱਖੇ, ਉਮੀਦ ਯਾਨੀ ਉਸ ਤੋਂ ਨਹੀਂ ਰੱਖੀਦੀ। ਠੀਕ ਹੈ। ਦੂਜਾ ਨੰਬਰ ਹੈ, ਉੱਚੀ ਦੁਕਾਨ ਫਿੱਕਾ ਪਕਵਾਨ। ਜਦੋਂ ਦਿਖਾਵਾ ਜ਼ਿਆਦਾ ਹੋਵੇ, ਕਿਸੇ ਦਾ ਨਾਂ ਬਹੁਤਾ ਹੋਵੇ, ਪਰ ਅਸਲੀਅਤ ਵਿੱਚ ਉਹਦੇ ਕੋਲ ਕੁਝ ਖਾਸ ਨਾ ਹੋਵੇ। ਜਾਂ ਮੁੜ ਮੁੜ ਆਪਣਿਆਂ ਨੂੰ, ਯਾਨੀ ਹਰ ਵਾਰ ਕੋਈ ਆਪਣੇ ਸਕਿਆਂ ਨੂੰ ਹੀ ਲਾਭ ਪਹੁੰਚਾਈ ਜਾਵੇ ਤੇ ਹੋਰਾਂ ਵੱਲ ਧਿਆਨ ਹੀ ਨਾ ਦੇਵੇ। ਨੰਬਰ 4, ਆਪਣੇ ਮੂੰਹ ਮੀਆਂ ਮਿੱਠੂ, ਯਾਨੀ ਆਪਣੇ ਮੂੰਹੋਂ ਆਪਣੀ ਪ੍ਰਸ਼ੰਸਾ ਆਪ ਕਰੀ ਜਾਣਾ। ਨੰਬਰ 5, ਅੰਨ੍ਹਿਆਂ 'ਚ ਕਾਣਾ ਰਾਜਾ। ਇਸ ਦਾ ਮਤਲਬ ਹੈ ਜਦੋਂ ਕੋਈ ਅਗਿਆਨੀ ਮੂਰਖਾਂ ਦੇ ਵਿੱਚ ਥੋੜ੍ਹੇ ਸਿਆਣੇ ਦੀ ਵੀ ਕਦਰ ਪੈ ਜਾਂਦੀ ਹੈ। ਨੰਬਰ 6, ਅੱਗਾ ਦੌੜ ਪਿੱਛਾ ਚੋੜ। ਜਦੋਂ ਕਈ ਵਾਰੀ ਆਪਾਂ ਕਾਹਲੀ ਨਾਲ ਕੰਮ ਕਰਦਿਆਂ ਕਰਦਿਆਂ ਪਹਿਲੇ ਕੀਤੇ ਹੋਏ ਕੰਮ ਨੂੰ ਵੀ ਵਿਗਾੜ ਲੈਂਦੇ ਹਾਂ, ਯਾਨੀ ਕਈ ਵਾਰੀ ਕਾਹਲੀ ਕੰਮ ਕਰਦਿਆਂ ਕਰਦਿਆਂ ਪਹਿਲਾਂ ਕੀਤਾ ਹੋਇਆ ਕੰਮ ਵੀ ਵਿਗੜ ਜਾਵੇ। ਨੈਕਸਟ ਹੈ, ਉਸ ਤੋਂ ਬਾਅਦ ਨੰਬਰ 7, ਇੱਕ ਪੰਥ ਦੋ ਕਾਜ। ਜਦੋਂ ਇੱਕ ਖਾਸ ਕੰਮ ਕੀਤਿਆਂ ਦੂਜਾ ਕੰਮ ਬਿਨਾਂ ਵਾਧੂ ਖੇਚਲ ਦੇ ਤੇ ਖਰਚ ਦੇ ਹੀ ਹੋ ਜਾਵੇ, ਯਾਨੀ ਜਦੋਂ ਇੱਕ ਕੰਮ ਆਪਾਂ ਕਰਦੇ ਪਏ ਹਾਂ, ਉਸੇ ਵਿੱਚ ਆਪਣਾ ਬਿਨਾਂ ਕਿਸੇ ਖਰਚੇ ਦੇ ਦੂਜਾ ਕੰਮ ਹੋ ਜਾਵੇ। ਨੰਬਰ 8, ਇੱਕ ਚੁੱਪ ਸੌ ਸੁੱਖ। ਕਈ ਮੌਕਿਆਂ ਤੇ ਆਪਣੀ ਰਾਏ ਦੇਣ ਨਾਲੋਂ ਜਾਂ ਰਾਏ ਦੱਸਣ ਨਾਲੋਂ ਚੁੱਪ ਰਹਿਣਾ ਹੀ ਜ਼ਿਆਦਾ ਹੁੰਦਾ ਹੈ। ਨੰਬਰ 9, ਇੱਕ ਅਨਾਰ ਸੌ ਬਿਮਾਰ। ਜਦੋਂ ਚੀਜ਼ ਥੋੜ੍ਹੀ ਹੋਵੇ ਤੇ ਉਸ ਨੂੰ ਲੈਣ ਵਾਲੇ ਜ਼ਿਆਦਾ ਹੋਣ। ਨੰਬਰ 10, ਇੱਕ ਨੂੰ ਕੀ ਰੋਨੀ ਹੈ, ਸਾਰਾ ਊਤ ਗਿਆ ਈ ਆਵਾ। ਮਤਲਬ ਇਸ ਦਾ ਵੀ ਜਦੋਂ ਕੋਈ ਇੱਕ ਚੀਜ਼ ਦੇ ਖਰਾਬ ਹੋ ਜਾਣ ਤੇ ਅਫਸੋਸ ਕਰੇ, ਪਰ ਉਸ ਨੂੰ ਦੱਸਣਾ ਹੋਵੇ ਬਾਕੀ ਚੀਜ਼ਾਂ ਵੀ ਖਰਾਬ ਹੀ ਹੋ ਗਈਆਂ ਹਨ। ਓਕੇ ਬੇਟਾ।